ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਦੇਖੋ, ਮੈਨੂੰ ਖੁਸ਼ੀ ਹੈ ਕਿ ਵੈਸੇ ਤਾਂ ਸਾਰੇ ਹੀ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਬੜੀ ਚੜ੍ਹਦੀ ਕਲਾ ਵਾਲਾ ਮਾਹੌਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਬਣਿਆ ਹੋਇਆ, ਪਰ ਮੈਂ ਮਾਣ ਨਾਲ ਕਹਿ ਸਕਦਾ ਕਿ ਕਾਦੀਆਂ ਵਿਧਾਨ ਸਭਾ ਹਲਕੇ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਹੈ, ਸਭ ਤੋਂ ਵੱਧ ਲੀਡ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਕਾਦੀਆਂ ਹਲਕੇ ਤੋਂ ਜਿੱਤੇਗਾ, ਕਿਉਂਕਿ ਸਾਡੇ ਵੱਡੇ ਭਾਜੀ ਸਰਦਾਰ ਜਰਨੈਲ ਸਿੰਘ ਮਾਹਲ ਸਾਹਿਬ, ਸਾਡੇ ਬਹੁਤ ਮਿਹਨਤੀ ਇੰਚਾਰਜ ਗੋਰੇਕਬਾਲ ਸਿੰਘ ਮਾਹਲ ਤੇ ਸਾਰੀ ਜਿਹੜੀ ਟੀਮ ਹੈ ਕਾਦੀਆਂ, ਉਹਨੇ ਇੰਨੀ ਮਿਹਨਤ ਕੀਤੀ ਹੈ ਪਹਿਲੇ ਦਿਨ ਤੋਂ ਲੈ ਕੇ, ਨਾ ਗਰਮੀ ਦੀ ਪਰਵਾਹ, ਨਾ ਕਿਸੇ ਹੋਰ ਚੀਜ਼ ਦੀ ਪਰਵਾਹ। ਔਰ ਨੌਜਵਾਨ ਵੀ ਜਿਹੜਾ ਸਾਡਾ ਹੈਗਾ ਇਸ ਇਲਾਕੇ ਦੇ ਵਿੱਚ ਬੜੀ ਚੜ੍ਹਦੀ ਕਲਾ ਦੇ ਨਾਲ ਤੇ ਬੜੀ ਮਿਹਨਤ ਦੇ ਨਾਲ ਕੰਮ ਕਰ। ਸੋ ਜਿੱਥੇ ਨੌਜਵਾਨ ਵੀ ਐਕਟਿਵ ਹੋਵੇ, ਬੀਬੀਆਂ ਵੀ ਜਿਸ ਹਲਕੇ 'ਚ ਐਕਟਿਵ ਹੋਣ, ਲੀਡਰਸ਼ਿਪ ਸਾਰੀ ਇਕਜੁੱਟ ਹੈ, ਕਿਸੇ ਤਰ੍ਹਾਂ ਦਾ ਕੋਈ ਜਿਹੜਾ ਹੈਗਾ ਆਪਸ 'ਚ ਵਖਰੇਵਾ ਨਹੀਂ ਹੈ। ਇਸ ਕਰਕੇ ਇੱਕ ਪਰਿਵਾਰ ਦੀ ਤਰ੍ਹਾਂ ਰਲ ਕੇ ਸਾਰੇ ਜ਼ੋਰ ਲਾ ਰਹੇ ਆ ਤੇ ਕੁਦਰਤੀ ਗੱਲ ਹੈ ਇੱਥੇ ਝਾੜ ਵੀ ਸਾਡਾ ਜਿਹੜਾ ਸਭ ਤੋਂ ਵੱਧ ਹੋਇਆ।
ਚੀਮਾ ਸਾਹਿਬ, ਅਗਰ ਆਪਾਂ ਗੱਲ ਕਰ ਲਈਏ ਰੰਧਾਵਾ ਸਾਹਿਬ ਦੀ ਇੱਕ ਰਿਕਾਰਡਿੰਗ ਆਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਉਸ ਦੇ ਪਿੱਛੇ ਦਾ ਸੱਚ ਕੀ ਹੈ ਸਰ?
ਦੇਖੋ, ਜਿਹੜੀ ਰੰਧਾਵਾ ਸਾਹਿਬ ਦੀ ਆਡੀਓ ਜਿਹੜੀ ਆ, ਉਹਨੇ ਸਾਰੇ ਸਮਾਜ ਨੂੰ ਸ਼ਰਮਸਾਰ ਕਰ ਦਿੱਤਾ ਹੈ ਕਿ ਲੋਕਾਂ ਦੇ ਜਿਹੜੇ ਨੁਮਾਇੰਦੇ ਆਪਣੇ ਆਪ ਬਣੇ ਹੋਏ ਨੇ, ਉਹਨਾਂ ਦੀ ਸੋਚ ਤੇ ਮਾਨਸਿਕਤਾ ਜਿਹੜੀ ਹੈ ਉਹ ਕਿੰਨੀ ਘਟੀਆ। ਕਦੀ ਸੋਚ ਸਕਦੇ ਵੀ ਸਾਰੀ ਕੌਮ ਦੇ, ਈਸਾਈ ਕੌਮ ਦੇ ਸਾਰੀਆਂ ਬੱਚੀਆਂ ਨੂੰ ਤੁਸੀਂ ਉਹਨਾਂ ਦੇ ਕਰੈਕਟਰ ਦੇ ਉੱਤੇ ਇਸ ਤਰ੍ਹਾਂ ਸਵਾਲ ਚੁੱਕ ਸਕਦੇ ਹੋ? ਕਿੰਨਾ ਦਿਲ ਦੁਖਦਾ ਜਦੋਂ ਬੱਚੀਆਂ ਘਰ ਬੈਠੀਆਂ, ਬੀਬੀਆਂ ਜਿਹੜੀਆਂ ਮਿਹਨਤ ਕਰ ਰਹੀਆਂ, ਉਹਨਾਂ ਨੂੰ ਇੱਕ ਜਿਹੜਾ ਬੰਦਾ ਮਿਨਿਸਟਰ ਰਿਹਾ ਹੋਵੇ ਉਹ ਉਹਨਾਂ ਦੇ ਉੱਤੇ ਏਡੀ ਵੱਡੀ ਐਲੀਗੇਸ਼ਨ ਲਾ ਤੇ ਹੁਣ ਮਾਫੀ ਮੰਗਣ ਦੀ ਬਜਾਏ ਉਲਟਾ ਚੋਰ ਕੋਤਵਾਲ ਕੋ ਡਾਂਟੇ, ਕਹਿੰਦਾ ਜੀ ਮੈਂ ਐਫ ਆਈ ਆਰ ਲੌਜ ਕਰਾਈ। ਐਫ ਆਈ ਆਰ ਤੇ ਮਹਾਰਾਜ ਤੁਹਾਡੇ ਤੇ ਲੌਜ ਹੋਣੀ ਸੀ। ਇਹ ਜਨਤਾ ਹੁਣ ਸਮਝ ਗਈ ਹੈ। ਇਹ ਹੰਕਾਰ ਜਿਹੜਾ ਪਹਿਲਾਂ ਸੀ ਕਿ ਉਦੋਂ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਉਦੋਂ ਸਵਾਗਤ ਕਰਨ ਚਲੇ ਗਏ ਇੰਦਰਾ ਗਾਂਧੀ ਨੂੰ ਖੁਸ਼ ਕਰਨ ਵਾਸਤੇ, ਅੱਜ ਦੁਨੀਆ ਜਿਹੜੀ ਹੈ ਸਾਰੀ ਸਮਝਦੀ ਹੈ ਗੱਲ ਨੂੰ। ਇਸ ਤਰ੍ਹਾਂ ਦਾ ਹੰਕਾਰ ਹੁਣ ਰਾਜਨੀਤੀ 'ਚ ਨਹੀਂ ਚੱਲ ਸਕਦਾ। ਇਸ ਕਰਕੇ ਇਹ ਦੇਖਿਓ ਤੁਸੀਂ, ਇੱਕ ਤਰੀਕ ਨੂੰ ਅਸੀਂ ਜਨਤਾ ਦੀ ਕਚਹਿਰੀ 'ਚ ਕੇਸ ਰੱਖਿਆ, ਅਸੀਂ ਦੂਜੀ ਕਚਹਿਰੀ 'ਚ ਨਹੀਂ ਲੈ ਕੇ ਗਏ। ਆਹ ਕਚਹਿਰੀ ਜਿਹੜੀ ਜਨਤਾ ਦੀ ਹੈ ਸਭ ਤੋਂ ਵੱਡੀ ਹੈ ਤੇ ਇੱਕ ਤਰੀਕ ਨੂੰ ਦੇਖਿਓ ਬਿਨਾਂ ਤਰੀਕਾ ਪਿਆ ਇਹਦਾ ਫੈਸਲਾ ਹੋ ਜਾਏਗਾ।
ਕੀ ਨਾਮ ਭਾਈ ਤੁਹਾਡਾ?
ਮੇਜਰ ਸਿੰਘ।
ਅੱਜ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਮੀਟਿੰਗ ਕਰਵਾਈ ਹੈ ਆਪ ਜੀ ਵੱਲੋਂ, ਕੀ ਕਹਿਣਾ ਚਾਹੋਗੇ?
ਮੈਂ ਜੋ ਸਰਕਾਰਾਂ ਦੇ, ਇਹਨਾਂ ਦੇ ਆਪ ਦਾ, ਕਾਂਗਰਸ ਦਾ, ਬੀਜੇਪੀ ਦਾ ਜੋ ਲੋਕਾਂ ਦੇ ਮਨ ਦੇ ਉੱਤੇ ਵਿਸ਼ਵਾਸ ਸੀਗਾ, ਉਹ ਬੜਾ ਵੱਡਾ ਚੁੱਕਿਆ ਗਿਆ ਵਾ। ਲੋਕ ਸਭਾ ਲਈ ਸਾਨੂੰ ਹੁਣ ਕੈਂਡੀਡੇਟ ਡਾਕਟਰ ਦਲਜੀਤ ਸਿੰਘ ਚੀਮਾ ਜੀ ਦਿੱਤੇ ਨੇ। ਉਹ ਹੈ ਵੀ ਇੱਥੇ ਲੋਕਲ ਨੇ, ਉਹਨਾਂ ਦਾ ਸ੍ਰੀ ਹਰਗੋਬਿੰਦਪੁਰ 'ਚ ਨਾਲ ਹੀ ਖੁੱਡੀ ਚੀਮੇ ਪਿੰਡ ਵਾ। ਬਾਕੀ ਉਹ ਗੁਰਦਾਸਪੁਰ ਦੇ ਨਾਲ ਉਹਨਾਂ ਦਾ ਬੜਾ ਮੋਹ ਸੀਗਾ। ਲੀਡਰ ਉਹਨਾਂ ਨੇ ਬੜੀ ਪਹਿਚਾਣ ਵਾਲਾ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ ਵਾ। ਉਹਨਾਂ ਦੇ ਨਾਲ ਸਾਡੇ ਕਾਦੀਆਂ ਹਲਕੇ 'ਚ ਮਾਹਲ ਪਰਿਵਾਰ, ਗੁਰਗੋਪਾਲ ਮਾਹਲ, ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਹਲਕੇ ਦੇ ਇੰਚਾਰਜ ਨੇ, ਉਹਨਾਂ ਦੇ ਨਾਲ ਉਹਨਾਂ ਦੇ ਪਿਤਾ ਜੀ ਬਾਪੂ ਜਰਨੈਲ ਸਿੰਘ ਮਾਹਲ ਅੱਜ ਇੱਥੇ ਆਏ ਸੀ। ਅੱਜ ਬੜੀ ਹੀ ਗਰਮੀ ਆ, ਅੱਜ ਦੇ ਦਿਨਾਂ ਦੇ ਵਿੱਚ ਵੀ ਤਾਪਮਾਨ ਅੱਜ ਵੀ ਪੰਤਾਲੀ ਤੋਂ ਅਠਤਾਲੀ ਡਿਗਰੀ ਦਾ ਸੀ, ਫਿਰ ਵੀ ਲੋਕ ਤਕਰੀਬਨ ਦੋ ਤੋਂ ਤਿੰਨ ਘੰਟੇ ਇੱਥੇ ਸਾਰੇ ਲੋਕਾਂ ਨੇ ਉਹਨਾਂ ਦੇ ਵਿਚਾਰ ਸੁਣੇ। ਬੜੇ ਲੰਮੇ ਟਾਈਮ ਤੋਂ ਇੰਨੀ ਗਰਮੀ ਦੇ ਵਿੱਚ ਬੈਠ ਕੇ ਵੀ ਮੈਂ ਇਸ ਗੱਲ ਤੋਂ ਵਿਸ਼ਵਾਸ ਦਿਵਾਉਂਦਾ ਵਾਂ ਵੀ ਇੰਨੀ ਜ਼ਿਆਦਾ ਗਰਮੀ ਦੇ ਵਿੱਚ ਜਿੱਦਾਂ ਮੇਰੀਆਂ ਬੀਬੀਆਂ ਭੈਣਾਂ, ਮੇਰੀਆਂ ਮਾਤਾ ਨੇ, ਸਾਡੇ ਯੂਥ ਨੇ ਅੱਜ ਤਕਰੀਬਨ ਘੱਟ ਤੋਂ ਘੱਟ ਡੇਢ ਸੌ ਤੋਂ ਦੋ ਸੌ ਮੋਟਰਸਾਈਕਲ ਸੀਗਾ, ਜੋ ਉਹਨਾਂ ਨੂੰ ਘੱਟ ਤੋਂ ਘੱਟ ਡੇਢ ਤੋਂ ਦੋ ਕਿਲੋਮੀਟਰ 'ਤੇ ਅੱਗੇ ਖਲੋ ਕੇ ਦੁਪਹਿਰੇ ਘੱਟੋ ਘੱਟ ਦੋ ਘੰਟੇ ਉਹਨਾਂ ਦਾ ਵੇਟ ਕਰਕੇ ਚੀਮਾ ਸਾਹਿਬ ਦਾ, ਮਾਹਲ ਸਾਹਿਬ ਦਾ ਜਿਹੜਾ ਇੱਥੇ ਲੈ ਕੇ ਆਏ ਆ। ਬਾਕੀ ਮੇਰੇ ਪਿੰਡ ਨੇ ਬੜਾ ਸਹਿਯੋਗ ਭੈਣੀ ਮੀਆਂ ਖਾਨ ਨੇ ਦਿੱਤਾ ਵਾ। ਬੜੀ ਗਰਮੀ ਦੇ ਵਿੱਚ ਵੀ ਲੋਕ ਇੱਥੇ ਆਏ ਨੇ। ਉਹਦੇ ਨਾਲ ਹੀ ਮੇਰੇ ਇਲਾਕੇ ਸਰਕਲ ਦੀ ਅੱਜ ਮੀਟਿੰਗ ਸੀ। ਹੋਰ ਵੀ ਪਿੰਡਾਂ ਦੇ ਵਿੱਚੋਂ ਬਾਗੜੀਆਂ ਦੇ ਨਾਲ ਹੀ ਸਾਡੀਆਂ ਚੱਕ ਸ਼ਰੀਫ ਤੋਂ ਸ਼ੁਰੂ ਹੋ ਕੇ ਜਿਹੜੇ ਸਾਨੂੰ ਜਿੰਨੇ ਵੀ ਪਿੰਡ ਮਿਲੇ ਸੀ ਅੱਠ ਤੋਂ ਦਸ, ਉਹ ਸਾਰਿਆਂ ਪਿੰਡਾਂ ਨੇ ਬੜਾ ਸਹਿਯੋਗ ਦਿੱਤਾ।